ਬਘਿਆੜ ਅਤੇ ਕਿਸਾਨ। ਇੱਕ ਵਾਰ ਇੱਕ ਬਘਿਆੜ ਨੇ ਖੇਤ ਵਿੱਚ ਭੇਡਾਂ ਨੂੰ ਘਾਹ ਚਰਦੇ ਹੋਏ ਦੇਖਿਆ ਅਤੇ ਉਸ ਦਾ ਮਨ ਉਹਨਾਂ ਭੇਡਾਂ ਨੂੰ ਖਾਣ ਲਈ ਕਰਿਆ। ਫਿਰ ਉਸ ਨੂੰ ਕਿਤੋਂ ਭੇਡਾਂ ਦੀ ਖੱਲ ਮਿਲੀ, ਜਿਸ ਨੂੰ ਪਾ ਕੇ ਉਹ ਉਹਨਾਂ ਭੇਡਾਂ ਨਾਲ ਜੁੜ ਗਿਆ। ਉਸ ਨੇ ਸੋਚਿਆ ਕਿ ਮੈਂ ਭੇਡਾਂ ਦੇ ਵਿੱਚ ਵੜ ਜਾਵਾਂਗਾ ਅਤੇ ਰਾਤ ਨੂੰ ਭੇਡਾਂ ਨੂੰ ਖਾਣ ਦਾ ਮਜ਼ਾ ਲਵਾਂਗਾ। ਆਜੜੀ ਇਸ ਨੂੰ ਆਪਣੀ ਭੇਡ ਸਮਝ ਕੇ ਆਪਣੇ ਘਰ ਲੈ ਗਿਆ ਅਤੇ ਸ਼ੈੱਡ ਵਿੱਚ ਬੰਦ ਕਰ ਦਿੱਤਾ। ਹੌਲੀ-ਹੌਲੀ ਹਨੇਰਾ ਹੋਣ ਲੱਗਾ। ਇਤਫ਼ਾਕ ਦੇ ਨਾਲ ਉਸ ਦਿਨ ਆਜੜੀ ਦੇ ਸਹੁਰੇ ਤੋਂ ਕੁਝ ਮਹਿਮਾਨ ਆਏ ਹੋਏ ਸਨ। ਆਜੜੀ ਨੇ ਆਪਣੇ ਨੌਕਰ ਨੂੰ ਕਿਹਾ ਕਿ ਜਾ ਕੇ ਸ਼ੈੱਡ ਵਿੱਚੋਂ ਕੋਈ ਮੋਟੀ ਤਕੜੀ ਭੇਡ ਲੈ ਕੇ ਆਓ। ਜਦੋਂ ਨੌਕਰ ਸ਼ੈੱਡ ਵਿੱਚ ਗਿਆ ਤਾਂ ਉਸ ਨੂੰ ਬਘਿਆੜ ਇੱਕ ਮੋਟੀ ਤਕੜੀ ਭੇਡ ਵਾਂਗ ਲੱਗਿਆ। ਉਹ ਉਸ ਨੂੰ ਘਰ ਲੈ ਆਇਆ ਅਤੇ ਮਾਰ ਕੇ ਰਾਤ ਦੇ ਖਾਣੇ ਵਿੱਚ ਪਕਾਇਆ। ਬਘਿਆੜ ਭੇਡਾਂ ਨੂੰ ਖਾਣ ਆਇਆ ਸੀ, ਪਰ ਉਹ ਖੁਦ ਹੀ ਕਿਸਾਨ ਦੇ ਰਿਸ਼ਤੇਦਾਰਾਂ ਦਾ ਭੋਜਨ ਬਣ ਗਿਆ। ਇਸ ਪੰਜਾਬੀ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਣਾ ਚਾਹੀਦਾ। ਬੁਰਾ ਸੋਚਣ ਵਾਲੇ ਦਾ ਆਪਣਾ ਹੀ ਬੁਰਾ ਹੁੰਦਾ ਹੈ।